ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਦੁਪਹਿਰ ਦਾ ਟਾਈਮ ਹੈ ਜੀ, ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਆ ਕਿ ਆਪਣਾ ਇਸ ਚੈਨਲ ਤੋਂ ਬਿਨਾਂ ਇੱਕ ਚੈਨਲ ਹੋਰ ਆ ਜੀ, ਕੁਕਿੰਗ ਦਾ ਚੈਨਲ, Sangrur cooking channel, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਨੂੰ ਵੀ ਸਪੋਰਟ ਕਰਨਾ, ਉਸ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਚਲੋ ਜੀ ਸ਼ੁਰੂ ਕਰਦੇ ਹਾਂ ਵੀਡੀਓ। ਤੁਹਾਨੂੰ ਥੰਬਨੇਲ ਦੇਖ ਕੇ ਜੀ ਪਤਾ ਵੀ ਚੱਲ ਗਿਆ ਹੋਣਾ ਕਿ ਜਿਹੜੀ ਵੀਡੀਓ ਆਪਾਂ ਕਿਸ ਚੀਜ਼ ਬਾਰੇ ਬਣਾ ਰਹੇ ਹਾਂ। ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਜੇ ਆਪਾਂ ਗੁਰੂ ਸਾਹਿਬ ਨੂੰ ਸੱਚੇ ਮਨ ਤੋਂ ਜੇ ਧਿਆਉਂਦੇ ਹਾਂ, ਗੁਰੂ ਸਾਹਿਬ ਨੂੰ ਆਵਾਜ਼ ਮਾਰਦੇ ਹਾਂ ਨਾ, ਤਾਂ ਗੁਰੂ ਸਾਹਿਬ ਹਮੇਸ਼ਾ ਹਾਜ਼ਰ ਨਾਜ਼ਰ ਹੁੰਦੇ ਨੇ, ਤਾਂ ਉਹ ਆ ਕੇ ਹਮੇਸ਼ਾ ਸਾਡੇ ਅੰਗ ਸੰਗ ਸਹਾਈ ਹੋ ਕੇ ਸਾਡੀ ਰੱਖਿਆ ਵੀ ਕਰਦੇ ਨੇ। ਤੇ ਬਸ ਸਾਨੂੰ ਤਰੀਕਾ ਪਤਾ ਹੋਣਾ ਚਾਹੀਦਾ ਹਨਾ ਵੀ ਗੁਰੂ ਸਾਹਿਬ ਨੂੰ ਆਪਾਂ ਕਿੱਦਾਂ ਧਿਆਉਣਾ, ਕਿੱਦਾਂ ਉਹਨਾਂ ਨੂੰ ਖੁਸ਼ ਕਰਨਾ ਹਨਾ। ਸੋ ਇਹ ਚੀਜ਼ ਦੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਜਿਹੜੀ ਘਟਨਾ ਜੀ ਆਪਾਂ ਸੱਚੀ ਘਟਨਾ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਉੱਨੀ ਸੌ ਸੰਤਾਲੀ ਵੇਲੇ ਦੀ, ਇੱਕ ਪਰਿਵਾਰ ਦੀ ਨਾ ਖੁਦ ਹੱਡ ਬੀਤੀ ਹੋਈ ਸਟੋਰੀ ਜਿਹੜੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਸ਼ਾਇਦ ਹੋ ਸਕਦਾ ਤੁਹਾਡੇ ਵਿੱਚੋਂ ਜੀ ਕੁਛ ਕੁ ਜਾਣਿਆਂ ਨੇ ਮਤਲਬ ਇਹ ਸਟੋਰੀ ਸੁਣੀ ਵੀ ਹੋਵੇ। ਸੋ ਤੁਸੀਂ ਧਿਆਨ ਨਾਲ ਸੁਣਨਾ ਜੀ ਕਿੱਦਾਂ ਮਤਲਬ ਕਿ ਇੱਕ ਪਰਿਵਾਰ ਨੇ ਮਤਲਬ ਕਿ ਗੁਰੂ ਸਾਹਿਬ ਨੂੰ ਜਦੋਂ ਇੱਕ ਲੜਕੇ ਨੇ ਪੁਕਾਰਿਆ ਸੱਚੇ ਮਨ ਤੋਂ ਤੇ ਕਿਵੇਂ ਮਹਾਰਾਜ ਨੇ ਆਪ ਅੰਗ ਸੰਗ ਸਹਾਈ ਉਸ ਦੀ ਰੱਖਿਆ ਕੀਤੀ। ਸੋ ਉਹ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਜੀ। ਉੱਨੀ ਸੌ ਸੰਤਾਲੀ ਵੇਲੇ ਜੀ ਦੇਸ਼ ਦੀ ਵੰਡ ਹੋਈ। ਦੇਸ਼ ਦੀ ਵੰਡ ਦੇ ਟਾਈਮ ਤੁਹਾਨੂੰ ਵੀ ਪਤਾ ਬਹੁਤ ਸਾਰੇ ਲੋਕ ਉੱਧਰੋਂ ਇੱਧਰ ਆਏ ਤੇ ਇੱਧਰੋਂ ਉੱਧਰ ਗਏ, ਉੱਧਰ ਉੱਧਰਲੇ ਉੱਧਰੇ ਘਰ ਛੱਡ ਕੇ ਆ ਗਏ ਜ਼ਮੀਨ ਜਾਇਦਾਦ, ਇੱਧਰਲੇ ਇੱਧਰ ਘਰ-ਬਾਰ ਛੱਡ ਗਏ, ਇੱਧਰ ਜ਼ਮੀਨ ਜਾਇਦਾਦ ਛੱਡ ਗਏ। ਸੋ ਉਸੇ ਤਰ੍ਹਾਂ ਇੱਕ ਗੁਰਸਿੱਖ ਪਰਿਵਾਰ ਜੀ ਉੱਧਰੋਂ ਆਇਆ ਤਾਂ ਉਹ ਮਤਲਬ ਕਿ ਜਿਹੜੀ ਮਾਤਾ ਪਿਤਾ ਸੀ ਉਹ ਅੰਮ੍ਰਿਤਧਾਰੀ ਸੀ ਤੇ ਉਹਨਾਂ ਨੇ ਆਪਣੇ ਬੇ ਬੇਟੇ ਦੇ ਜਿਹੜੇ ਵਾਲ ਸੀ ਉਹ ਬੜੇ ਪਿਆਰ ਨਾਲ ਰੱਖੇ ਸੀ। ਜਿਹੜੀ ਮਾਤਾ ਸੀ ਬੜੇ ਕੱਚੀ ਸੌਰੀ ਲੱਸੀ ਦੇ ਨਾਲ ਨਵਾਉਣਾ, ਸਰ੍ਹੋਂ ਤੇਲ ਪਾ ਕੇ, ਤੇ ਹਮੇਸ਼ਾ ਬੇਟੇ ਨੂੰ ਕਹਿਣਾ ਕਿ ਜ਼ਿੰਦਗੀ ਵਿੱਚ ਕੁਛ ਵੀ ਹੋ ਜਾਵੇ ਕਦੇ ਆਪਣੇ ਵਾਲ ਨਾ ਕੱਟ ਕਰਾਈਂ, ਕਦੇ ਵੀ ਆਪਣੇ ਸਰੀਰ ਤੋਂ ਆਪਣੇ ਵਾਲਾਂ ਨੂੰ ਅਲੱਗ ਨਾ ਕਰੀਂ। ਸੋ ਜੀ ਜਦੋਂ ਉੱਨੀ ਸੌ ਸੰਤਾਲੀ ਵੇਲੇ ਦੰਗੇ ਸ਼ੁਰੂ ਹੋਏ, ਲੋਕਾਂ ਨੂੰ ਮਾਰਨਾ ਕੱਟਣਾ ਸ਼ੁਰੂ ਕਰਤਾ ਇੱਕ ਦੂਜੇ ਨੂੰ, ਤਾਂ ਉਦੋਂ ਪਰਿਵਾਰ ਨੇ ਫਟਾਫਟ ਉੱਥੋਂ ਨਹੀਂ ਸੋਚਿਆ ਵੀ ਅਸੀਂ ਭੱਜ ਕੇ ਇੱਥੋਂ ਭੱਜ ਚੱਲੀਏ ਵੀ ਜਾਨ ਬਚਾ ਲਈਏ। ਤਾਂ ਉਸ ਟਾਈਮ ਨਾ ਅਚਾਨਕ ਜਿਹੜੀ ਮਾਤਾ ਸੀ ਉਹਨੂੰ ਟੈਨਸ਼ਨ ਦੇ ਨਾਲ ਅਟੈਕ ਨਾਲ ਡੈਥ ਹੋ ਗਈ ਜੀ ਉਹਨਾਂ ਦੀ। ਹੁਣ ਉਹਨਾਂ ਕੋਲੇ ਇੰਨਾ ਟਾਈਮ ਤਾਂ ਹੈ ਨਹੀਂ ਸੀ ਕਿ ਉਹ ਸੰਸਕਾਰ ਕਰ ਪਾਉਣ, ਤਾਂ ਮਜਬੂਰੀ ਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਮ੍ਰਿਤਕ ਦੇਹ ਨੂੰ ਉਸੇ ਜਗ੍ਹਾ 'ਤੇ ਛੱਡ ਕੇ ਭੱਜਣਾ ਪਿਆ। ਜਿਹੜਾ ਲੜਕਾ ਸੀ ਜੀ ਉਹਦੀ ਬਹੁਤ ਅਟੈਚਮੈਂਟ ਸੀ ਆਪਣੀ ਮਾਤਾ ਦੇ ਨਾਲ, ਤਾਂ ਉਹਨੂੰ ਹਮੇਸ਼ਾ ਦਿਮਾਗ ਦੇ ਵਿੱਚ ਇੱਕ ਗੱਲ ਸੋਚੀ ਜਾਣ ਲੱਗ ਪਿਆ, ਹਰ ਟਾਈਮ ਸੋਚਦਾ ਰਿਹਾ ਕਿ ਉੱਥੋਂ ਚੱਲਿਆ ਉਸ ਟਾਈਮ ਤੋਂ ਲੈ ਕੇ ਕਿ ਮੈਂ ਕਿਹੋ ਜਿਹਾ ਬੇਟਾ ਜਿਹੜਾ ਮੈਂ ਆਪਦੀ ਮਾਂ ਦਾ ਅੰਤਿਮ ਸੰਸਕਾਰ ਵੀ ਨਹੀਂ ਕਰ ਪਾਇਆ, ਮੇਰੀ ਮਾਂ ਨੇ ਮੈਨੂੰ ਚਾਵਾਂ ਲਾਡਾਂ ਦੇ ਨਾਲ ਪਾਲਿਆ ਤੇ ਮੈਂ ਅੰਤਿਮ ਟਾਈਮ ਦੇ ਵਿੱਚ ਉਹਨਾਂ ਦਾ ਜਿਹੜਾ ਸਰੀਰ ਦੀ ਬਣਦੀ ਆਪਾਂ ਕਹਿੰਦੇ ਅੰਤਿਮ ਵਿਦਾਇਗੀ ਦੀ ਰਸਮਾਂ ਵੀ ਉਹ ਵੀ ਅਦਾ ਨਹੀਂ ਕਰ ਪਾਇਆ, ਮੈਂ ਕਿਹੋ ਜਿਹਾ ਬੇਟਾ। ਮਤਲਬ ਹਰ ਟਾਈਮ ਇਹੀ ਸੋਚੀ ਜਾਣਾ। ਕਰਦੇ ਕਰਾਉਂਦੇ ਚਲੋ ਜੀ ਪੰਜਾਬ ਦੇ ਵਿੱਚ ਇੱਧਰ ਆ ਵੀ ਗਏ। ਉਸ ਤੋਂ ਬਾਅਦ ਚਲੋ ਰਹਿਣਾ ਸ਼ੁਰੂ ਕੀਤਾ, ਲੇਕਿਨ ਹਰ ਟਾਈਮ ਉਹ ਲੜਕਾ ਇਹੀ ਸੋਚਦਾ ਰਹਿੰਦਾ ਤੇ ਉਹ ਗੁੰਮ ਮਤਲਬ ਕਿ ਚੁੱਪਚਾਪ ਰਹਿਣ ਲੱਗ ਗਿਆ, ਟੈਨਸ਼ਨ ਜ਼ਿਆਦਾ ਲੈਣ ਲੱਗ ਗਿਆ। ਜਦੋਂ ਜਿਹੜੇ ਲੋੜ ਤੋਂ ਜ਼ਿਆਦਾ ਆਪਾਂ ਟੈਨਸ਼ਨ ਲੈਣੀ ਸ਼ੁਰੂ ਕਰ ਦਿੰਦੇ ਹਾਂ, ਆਪਣੇ ਦਿਮਾਗ ਦੇ ਜਿਹੜੇ ਕਲੌਟ ਬਣਨੇ ਸ਼ੁਰੂ ਹੋ ਜਾਂਦੇ, ਬਲੱਡ ਦੇ ਗੰਢਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ।
ਤਾਂ ਇਸੇ ਤਰ੍ਹਾਂ ਦੇ ਨਾਲ ਜੀ ਉਸ ਲੜਕੇ ਦੇ ਵੀ ਦਿਮਾਗ ਦੇ ਵਿੱਚ ਇੰਨੀ ਗੰਢਾਂ ਬਣ ਗਈਆਂ। ਉਹ ਲੜਕਾ ਨਾ ਇੱਕ ਦਿਨ ਅਚਾਨਕ ਗੁੰਮ ਹੋ ਗਿਆ। ਗੁੰਮ ਹੋਇਆ ਤਾਂ ਉਹਦੇ ਜਿਹੜੇ ਹੁਣ ਪਿਤਾ ਕੋਲੇ ਜੀ ਪੈਸੇ ਤਾਂ ਹੈ ਨਹੀਂ ਸੀ, ਵਿਚਾਰੇ ਉੱਧਰੋਂ ਘਰ-ਬਾਰ ਛੱਡ ਕੇ ਆਏ ਸੀ, ਹਨਾ। ਤਾਂ ਆਂਢੀਆਂ ਗੁਆਂਢੀਆਂ ਥੋੜ੍ਹੇ ਬਹੁਤੇ ਪੈਸੇ ਇਕੱਠੇ ਕਰਕੇ ਤੇ ਕਿ ਤੁਸੀਂ ਉਹਨੂੰ ਡਾਕਟਰ ਕੋਲੇ ਲੈ ਜਾਓ, ਦਿਖਾ ਕੇ ਆਓ ਵੀ ਉਹਨੂੰ ਪ੍ਰੋਬਲਮ ਕੀ ਆ। ਡਾਕਟਰ ਕੋਲ ਜਦੋਂ ਲੈ ਕੇ ਗਏ, ਜਦੋਂ ਉਹਦੇ ਟੈਸਟ ਵਗੈਰਾ ਕੀਤੇ ਤਾਂ ਡਾਕਟਰ ਨੇ ਦੱਸਿਆ ਕਿ ਇਹਦੇ ਨਾ ਸਿਰ ਦੇ ਵਿੱਚ ਗੰਢਾਂ ਨੇ ਤੇ ਇਹ ਗੰਢਾਂ ਦਾ ਮਤਲਬ ਕਿ ਤੁਹਾਨੂੰ ਆਪਰੇਸ਼ਨ ਕਰਾਉਣਾ ਪਊਗਾ। ਤਾਂ ਡਾਕਟਰ ਨੇ ਨਾਲ ਹੀ ਇਹ ਦੱਸਿਆ ਵੀ ਇੰਨਾ ਖਰਚਾ ਹੋਊਗਾ ਇਹਦਾ ਤੇ ਇੰਨੇ ਦਿਨ ਦੀ ਡਾਕਟਰ ਕਹਿੰਦੇ ਮੈਂ ਤੁਹਾਨੂੰ ਦਵਾਈ ਦੇ ਰਿਹਾ ਤੇ ਤੁਸੀਂ ਇੰਨੇ ਦਿਨਾਂ ਦੇ ਵਿੱਚ ਆਪਣੇ ਪੈਸੇ ਦਾ ਇੰਤਜ਼ਾਮ ਕਰ ਲਿਓ ਤੇ ਇਹਨਾਂ ਨੂੰ ਇੱਥੇ ਲਿਆਇਓ, ਆਪਾਂ ਇਹਨਾਂ ਦਾ ਜਿਹੜਾ ਆਪਰੇਸ਼ਨ ਕਰ ਦੇਵਾਂਗੇ। ਡਾਕਟਰ ਨੇ ਨਾਲ ਹੀ ਇਹ ਚੀਜ਼ ਦੱਸੀ ਕਿ ਇਹਦਾ ਇੱਕੋ ਇਲਾਜ ਹੈ ਆਪਰੇਸ਼ਨ, ਆਪਰੇਸ਼ਨ ਕਰਾਉਣਾ ਜ਼ਰੂਰੀ ਹੈ। ਅਗਰ ਤੁਸੀਂ ਆਪਰੇਸ਼ਨ ਨਹੀਂ ਕਰਾਉਂਦੇ ਤਾਂ ਫਿਰ ਇਹਦੀ ਯਾਦਦਾਸ਼ਤ ਵੀ ਜਾ ਸਕਦੀ ਹੈ, ਨਿਗਾਹ ਵੀ ਜਾ ਸਕਦੀ ਹੈ, ਤਾਂ ਹੋ ਸਕਦਾ ਡੈਥ ਵੀ ਹੋ ਜਾਵੇ। ਤੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਵਾਲ ਜਿਹੜੇ ਹੈਗੇ ਉਹ ਕੱਟ ਕਰਨੇ ਪੈਣਗੇ ਜੇ ਆਪਰੇਸ਼ਨ ਕਰਾਉਣਾ। ਆਪਰੇਸ਼ਨ ਦੇ ਲਈ ਵਾਲ ਕਟਿੰਗ ਕਰਨਾ ਜ਼ਰੂਰੀ ਹੈ, ਕਿਉਂਕਿ ਪਤਾ ਹੀ ਹੈ ਜੇ ਆਪਾਂ ਨੂੰ ਸਿਰ, ਸਿਰ ਦੀ ਸਰਜਰੀ ਹੁੰਦੀ ਤਾਂ ਵਾਲ ਕੱਟ ਹੁੰਦੇ ਨੇ, ਹਨਾ। ਹੁਣ ਲੜਕੇ ਨੂੰ ਜੀ ਇੱਕ ਟੈਨਸ਼ਨ ਤਾਂ ਸੀਗੀ ਆਪਣੀ ਮਾਤਾ ਦੀ, ਦੂਸਰੀ ਟੈਨਸ਼ਨ ਹੋ ਗਈ ਉਹਨੂੰ ਆਪਣੇ ਵਾਲਾਂ ਦੀ, ਕਿਉਂਕਿ ਵਾਲ ਜਿਹੜੇ ਸੀ ਉਹਦੀ ਮਾਂ ਨੇ ਬੜੇ ਚਾਵਾਂ ਨਾਲ, ਬੜੇ ਪਿਆਰ ਨਾਲ ਪਾਲੇ ਸੀ ਤੇ ਹਮੇਸ਼ਾ ਉਹਨੂੰ ਕਿਹਾ ਕਿ ਤੈਂ ਕਦੇ ਵੀ ਵਾਲ ਜਿਹੜੇ ਕਟਾਉਣੇ ਨਹੀਂ। ਹੁਣ ਉਹ ਡਬਲ ਟੈਨਸ਼ਨ ਹੋ ਗਈ। ਚਲੋ ਪੰਦਰਾਂ ਦਿਨ ਜੀ ਉਹਨੇ ਦਵਾਈ ਲੈਤੀ, ਪੰਦਰਾਂ ਦਿਨ ਠੀਕ ਰਿਹਾ, ਕਿਉਂਕਿ ਉਹਦੇ ਵਿੱਚ ਪੇਨ ਕਿਲਰਸ ਵੀ ਸੀਗੀਆਂ, ਹਨਾ, ਉਹ ਠੀਕ ਰਿਹਾ ਪੰਦਰਾਂ ਦਿਨ, ਉਹਨੂੰ ਕੋਈ ਦਰਦ ਨਹੀਂ ਹੋਇਆ, ਕੋਈ ਗੁੰਮ ਨਹੀਂ ਹੋਇਆ। ਪੰਦਰਾਂ ਦਿਨ ਦੀ ਦਵਾਈ ਤੋਂ ਬਾਅਦ ਜੀ ਜਦੋਂ ਮਤਲਬ ਕਿ ਦਵਾਈ ਖਤਮ ਹੋ ਗਈ, ਲਾਸਟ ਡੇ ਸੀ, ਦਵਾਈ ਵੀ ਖਤਮ, ਤੇ ਉਹ ਨਾ ਲੜਕਾ ਸੋਚ ਰਿਹਾ, ਉਹਨੂੰ ਟੈਨਸ਼ਨ ਹੋਰ ਕਿ ਮੇਰੇ ਵਾਲ ਕੱਟ ਕਰ ਦਿੱਤੇ ਜਾਣਗੇ ਤੇ ਵੀ ਮੈਂ ਮੇਰੀ ਮਾਂ ਦੀ ਕੋਈ ਨਿਸ਼ਾਨੀ ਮੇਰੇ ਕੋਲ ਉਹ ਵੀ ਮੇਰੇ ਤੋਂ ਖੋਹ ਲਈ ਜਾਊਗੀ। ਲੇਕਿਨ ਉਹ ਕਿਤੇ ਨਾ ਕਿਤੇ ਮਨ ਦੇ ਵਿੱਚੋਂ ਵੀ ਚੀਜ਼ ਸਕੂ- ਇਹ ਵੀ ਕਹਿ ਰਿਹਾ ਸੀ ਕਿ ਮਾਂ, ਮਾਂ ਤੇਰੇ ਗੁਰੂ ਪਿਤਾ ਕਿੱਥੇ ਨੇ ਹੁਣ, ਕਿੱਥੇ ਨੇ ਦਸਵੇਂ ਪਾਤਸ਼ਾਹ, ਮੇਰੇ ਵਾਲ ਕੱਟ ਕਰ ਦਿੱਤੇ ਜਾਣਗੇ। ਤੂੰ ਕਿਹਾ ਸੀ ਕਿ ਦਸਵੇਂ ਪਾਤਸ਼ਾਹ ਜੀ ਨੂੰ ਆਪਣੇ ਬੱਚਿਆਂ ਦੇ ਕੇਸਾਂ ਨਾਲ ਬੜਾ ਪਿਆਰ ਹੈ ਤੇ ਉਹ ਹਮੇਸ਼ਾ ਸਾਡੇ ਅੰਗ ਸੰਗ ਸਹਾਈ ਹੋ ਕੇ ਸਾਡੀ ਰੱਖਿਆ ਕਰਦੇ ਆ, ਕਿ ਹੁਣ ਉਹ ਮੇਰੇ ਕੇਸ ਕਤਲ ਹੁੰਦੇ ਦੇਖਣਗੇ, ਕੀ ਉਹ ਮੇਰੀ ਰੱਖਿਆ ਨਹੀਂ ਕਰਨਗੇ? ਉਹ ਦਿਮਾਗ ਦੇ ਵਿੱਚ ਉਹ ਗੱਲਾਂ ਚੱਲ ਰਹੀਆਂ ਸੀ। ਉਸ ਤੋਂ ਬਾਅਦ ਜੀ ਉਹ ਲੜਕਾ ਜਾਣੀ ਕਿ ਦਵਾਈ ਖਤਮ ਹੋਣ ਕਰਕੇ ਉਹ ਲੜਕਾ ਦੀ ਦਵਾਈ ਨਾ ਖਾਧੀ, ਉਹ ਫਿਰ ਗੁੰਮ ਹੋ ਗਿਆ, ਉਹਦੇ ਦਰਦ ਫਿਰ ਹੋਇਆ ਤੇ ਉਹਦਾ ਜਿਹੜਾ ਪਿਤਾ ਸੀ ਜੀ ਉਹ ਫਿਰ ਪੈਸੇ ਇੱਧਰੋਂ ਥੋੜ੍ਹੇ ਬਹੁਤੇ ਫੜ ਕੇ ਫਟਾਫਟ ਡਾਕਟਰ ਦੇ ਕੋਲ ਲੈ ਕੇ ਗਿਆ। ਡਾਕਟਰ ਨੇ ਕਿਹਾ ਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਵੀ ਇਹਦਾ ਇੱਕੋ ਇਲਾਜ ਆਪਰੇਸ਼ਨ, ਤੇ ਤੁਸੀਂ ਆਏ ਹੀ ਨਹੀਂ। ਤਾਂ ਡਾਕ ਜਦੋਂ ਉਹਨਾਂ ਦੇ ਪਿਤਾ ਨੇ ਕਿਹਾ ਜੀ ਮੇਰੇ ਕੋਲ ਪੈਸੇ ਦਾ ਇੰਤਜ਼ਾਮ ਨਹੀਂ ਹੋਇਆ, ਮੇਰੇ ਕੋਲ ਪੈਸੇ ਨਹੀਂ ਹੈ, ਤੇ ਉਹਨਾਂ ਨੇ ਸਾਰੀ ਗੱਲ ਦੱਸੀ ਵੀ ਅਸੀਂ ਤਾਂ ਉੱਧਰੋਂ ਇੱਧਰ ਆਏ ਹਾਂ ਤੇ ਸਾਡਾ ਸਾਰਾ ਘਰ-ਬਾਰ ਜ਼ਮੀਨ ਜਾਇਦਾਦ ਉੱਥੇ ਰਹਿ ਗਈ ਆ ਤੇ ਮੇਰੇ ਕੋਲ ਪੈਸੇ ਵੀ ਨਹੀਂ ਕਿ ਮੈਂ ਇਹਦਾ ਇਲਾਜ ਕਰਾ ਸਕਾਂ, ਤੇ ਮੇਰੇ ਇਹਦਾ ਇਲਾਜ ਕਰਾਉਣਾ ਵੀ ਜ਼ਰੂਰੀ ਆ, ਕਿਉਂਕਿ ਅੱਗੇ ਮੈਂ ਇਹਦੇ ਬੱਚਿਆਂ ਨੂੰ ਨਹੀਂ ਪਾਲ ਸਕਦਾ, ਪਤਾ ਨਹੀਂ ਕਿੰਨਾ ਟਾਈਮ ਮੈਂ ਹਾਂ ਕਿੰਨਾ ਨਹੀਂ ਟਾਈਮ ਨਹੀਂ ਆ, ਵੀ ਘੱਟੋ ਘੱਟ ਇਹਦੇ ਬੱਚਿਆਂ ਨੂੰ ਤਾਂ ਪਾਲ ਸਕੇ, ਹੈ ਨਾ। ਤਾਂ ਉਸ ਤੋਂ ਬਾਅਦ ਜੀ ਡਾਕਟਰ ਨੂੰ ਦਇਆ ਆਈ, ਤਰਸ ਆਈ। ਡਾਕਟਰ ਨੇ ਕਿਹਾ, ਕਹਿੰਦੇ ਇੱਦਾਂ ਕਰੋ, ਮੈਂ ਤੁਹਾਨੂੰ ਇੱਕ ਹੋਸਪਿਟਲ ਦਾ ਨਾਮ ਲਿਖ ਕੇ ਦਿੰਦਾ, ਉਹ ਡਾਕਟਰ ਦਾ ਨਾਮ ਲਿਖਤਾ, ਹੋਸਪਿਟਲ ਦਾ ਨਾਮ ਲਿਖਤਾ, ਕਹਿੰਦੇ ਤੁਸੀਂ ਇੱਥੇ ਚਲੇ ਜਾਓ, ਇੱਥੇ ਜਾ ਕੇ ਤੁਹਾਨੂੰ ਅੱਧਾ ਪੈਸਾ ਖਰਚ ਕਰਨਾ ਪਏਗਾ, ਅੱਧਾ ਤੁਹਾਡਾ ਮਾਫ ਹੋ ਜਾਏਗਾ। ਕਹਿੰਦੇ ਤੁਸੀਂ ਉੱਥੇ ਜਾ ਕੇ ਮੇਰਾ ਨਾਮ ਲੈ ਦਿਓ।
ਮੈਂ ਤੁਹਾਡੇ ਲਈ ਇੰਨਾ ਕਰ ਸਕਦਾ। ਚਲੋ ਜੀ, ਉਹਦਾ ਪਿਤਾ ਜਿਹੜਾ ਹੈਗਾ ਉਹ ਡਾਕਟਰ ਦੇ ਕੋਲ ਉੱਥੇ ਲੈ ਕੇ ਆ ਗਿਆ ਤੇ ਕਹਿੰਦੇ ਵੀ ਨਾਲ ਹੀ ਉਹਨਾਂ ਡਾਕਟਰ ਨੇ ਇਹ ਕਿਹਾ, ਕਹਿੰਦੇ ਤੁਸੀਂ ਉਹਨਾਂ ਨੂੰ ਕਹਿ ਦਿਓ, ਲਿਖ ਕੇ ਵੀ ਦਿੱਤਾ ਵੀ ਜਿਹੜੀ ਪੇਮੈਂਟ ਆ ਵੀ ਉਹ ਮੈਂ ਵੀ ਆਪਰੇਸ਼ਨ ਕਰ ਦੇਣ, ਪੇਮੈਂਟ ਕੋਈ ਗੱਲ ਨਹੀਂ ਬਾਅਦ 'ਚ ਤੁਸੀਂ ਜਮ੍ਹਾਂ ਕਰਾ ਲਿਓ। ਚਲੋ ਜਿਹੜਾ ਪਿਤਾ ਸੀ ਜੀ ਉਹ ਵਾਪਸ ਯਾਨੀ ਕਿ ਲੈ ਕੇ ਚਲਿਆ ਗਿਆ, ਨਾ ਸੌਰੀ ਦੂਸਰੇ ਡਾਕਟਰ ਹਸਪੀਟਲ 'ਚ ਲੈ ਕੇ ਚਲਿਆ ਗਿਆ। ਚਲੋ ਉੱਥੇ ਜਾ ਕੇ ਉਹਨੂੰ ਐਡਮਿਟ ਵਗੈਰਾ ਕਰਵਾਇਆ ਤਾਂ ਉਹਨਾਂ ਨੇ ਜਦੋਂ ਪਰਚੀ ਦੇਖੀ, ਡਾਕਟਰ ਦਾ ਨਾਮ ਵਗੈਰਾ ਉਹਨਾਂ ਨੇ ਸੁਣਿਆ, ਗੱਲਬਾਤ ਕੀਤੀ ਸਾਰੀ। ਉਸ ਤੋਂ ਬਾਅਦ ਉਹਨਾਂ ਨੇ ਟੈਸਟ ਕੀਤੇ ਕੁਛ ਅਤੇ ਉਹਨਾਂ ਨੇ ਦੋ ਤਿੰਨ ਦਿਨ ਬਾਅਦ ਦਾ ਟਾਈਮ ਦਿੱਤਾ ਆਪਰੇਸ਼ਨ ਦਾ, ਪਰ ਉਹਨਾਂ ਨੂੰ ਉਹ ਲੜਕੇ ਨੂੰ ਉੱਥੇ ਐਡਮਿਟ ਕਰ ਲਿਆ, ਉਹ ਕੰਡੀਸ਼ਨ ਜ਼ਿਆਦਾ ਖਰਾਬ ਸੀ। ਉਸ ਤੋਂ ਬਾਅਦ ਜੀ ਜਦੋਂ ਉਹ ਲੜਕੇ ਦਾ ਮਤਲਬ ਕਿ ਉਹ ਲੜਕਾ ਨਾ ਦੋ ਤਿੰਨ ਦਿਨ ਉੱਥੇ ਜਾ ਕੇ ਮਤਲਬ ਉੱਚੀ ਉੱਚੀ ਬੋਲਣਾ ਸ਼ੁਰੂ ਕਰਤਾ, ਕੋਈ ਟੈਨਸ਼ਨ ਦਾ ਲੈਵਲ ਥੋੜ੍ਹਾ ਵੱਧ ਗਿਆ ਹੈ ਨਾ, ਕਿ ਮਾਂ ਕਿੱਥੇ ਨੇ ਤੇਰੇ ਗੁਰੂ ਪਿਤਾ, ਮਾਂ ਤੂੰ ਕਹਿੰਦੀ ਹੁੰਦੀ ਸੀ ਦਸਵੇਂ ਪਾਤਸ਼ਾਹ ਜੀ ਮੇਰੀ ਰੱਖਿਆ ਕਰਨਗੇ, ਹਮੇਸ਼ਾ ਸਾਡੇ ਅੰਗ ਸੰਗ ਹੁੰਦੇ ਆ, ਮਾਂ ਹੁਣ ਮੇਰੇ ਕੇਸ ਕਤਲ ਹੋਣਗੇ, ਮਾਂ ਹੁਣ ਕੀ ਦਸਵੇਂ ਪਾਤਸ਼ਾਹ ਸਿਰਫ ਦੇਖਣਗੇ ਮੇਰੀ ਰੱਖਿਆ ਨਹੀਂ ਕਰਨਗੇ, ਹੁਣ ਕਿੱਥੇ ਨੇ ਮਾਂ ਤੇਰੇ ਗੁਰੂ ਪਿਤਾ। ਬਸ ਇਹੀ ਕੁਛ ਲਾਈਨਾਂ ਜਿਹੜੀ ਕਿ ਉਹ ਲਗਾਤਾਰ ਬੋਲਦਾ ਜਾ ਰਿਹਾ ਸੀ, ਬਿਨਾਂ ਰੁਕੇ ਬਿਨਾਂ ਥੱਕੇ, ਤੇ ਮਤਲਬ ਲਗਾਤਾਰ ਨਾ ਉਹਨੇ ਕੁਛ ਖਾਧਾ ਨਾ ਪੀਤਾ, ਬਸ ਉਹੀ ਹੀ ਗੱਲ। ਦਵਾਈ ਵੀ ਨਾ ਉਹ ਚੱਜ ਨਾਲ ਠੀਕ ਨਾਲ ਲੈ ਰਿਹਾ ਸੀ, ਦਵਾਈ ਵੀ ਜਾਣੀ ਕਿ ਉਹਨੂੰ ਧੱਕੇ ਨਾਲ ਦੇ ਰਹੇ ਸੀ ਉਹ। ਉਸ ਤੋਂ ਬਾਅਦ ਚਲੋ ਜੀ ਕਰਦੇ ਕਰਾਉਂਦੇ ਮਤਲਬ ਕਿ ਉਹਦਾ ਆਪਰੇਸ਼ਨ ਦਾ ਡੇਟ ਆ ਗਈ, ਜਿਵੇਂ ਕੱਲ੍ਹ ਨੂੰ ਆਪਰੇਸ਼ਨ ਆ, ਤਾਂ ਅੱਜ ਰਾਤ ਨੂੰ ਜਾਣੀ ਕਿ ਉਹ ਹੋਰ ਵੀ ਜ਼ਿਆਦਾ ਉੱਚੀ ਉੱਚੀ ਚੀਖਣ ਲੱਗ ਗਿਆ, ਕਿਉਂਕਿ ਉਹਨੂੰ ਐ ਸੀ ਵੀ ਕੱਲ੍ਹ ਨੂੰ ਮੇਰੇ ਕੇਸ ਕੱਟ ਕਰ ਦੇਣੇ ਆ, ਮੇਰੀ ਮਾਂ ਤਾਂ ਮੇਰੇ ਤੋਂ ਚਲੋ ਵਿਛੜ ਗਈ, ਮੇਰੀ ਮਾਂ ਦੀ ਨਿਸ਼ਾਨੀ ਵੀ ਮੈਥੋਂ ਵਿਛੜ ਜਾਣੀ ਹੈ। ਤੇ ਉਸ ਨੂੰ ਲੱਗਿਆ ਵੀ ਉਹ ਹੋਰ ਜ਼ਿਆਦਾ ਉੱਚੀ ਉੱਚੀ ਬੋਲਦਾ ਰਿਹਾ। ਤਾਂ ਨਾ ਜਦੋਂ ਅੱਧੀ ਕੁ ਰਾਤ ਦਾ ਟਾਈਮ ਸੀ ਜੀ, ਕਿਉਂਕਿ ਡਾਕਟਰ ਨੇ ਇੱਕ ਚੀਜ਼ ਪਹਿਲਾਂ ਦੱਸੀ ਸੀਗੀ ਕਿ ਵੀ ਇਹਨਾਂ ਦੀ ਨਿਗਾਹ ਵੀ ਜਾ ਸਕਦੀ ਹੈ, ਯਾਦਦਾਸ਼ਤ ਵੀ ਜਾ ਸਕਦੀ ਹੈ। ਯਾਦਦਾਸ਼ਤ ਤਾਂ ਨਹੀਂ ਜੀ ਗਈ ਸੀ, ਪਰ ਨਿਗਾਹ ਚਲੀ ਗਈ ਉਹਨਾਂ ਦੀ ਅੱਧੀ ਕੁ ਰਾਤ ਨੂੰ। ਤੇ ਉਹਨਾਂ ਨੂੰ ਉਹ ਹੋਰ ਡਰ ਗਿਆ ਲੜਕਾ ਵੀ ਮੈਨੂੰ ਦਿਖਣੋਂ ਬੰਦ ਹੋ ਗਿਆ। ਉਹ ਵੀ ਰੌਲਾ ਵਿੱਚ ਪਾਉਣਾ ਸ਼ੁਰੂ ਕਰਤਾ, ਮੈਨੂੰ ਦਿਖਣੋਂ ਬੰਦ ਹੋ ਗਿਆ, ਮੈਨੂੰ ਕੁਛ ਦਿਖ ਨਹੀਂ ਰਿਹਾ, ਮੇਰੇ ਅੱਖਾਂ ਮੂਹਰੇ ਹਨੇਰਾ ਹੈ। ਤੇ ਨਾਲ ਨਾਲ ਫਿਰ ਉਹ ਫਿਰ ਮਾਂ ਕਿੱਥੇ ਨੇ ਤੇਰੇ ਗੁਰੂ ਪਿਤਾ, ਮਾਂ ਮੇਰੇ ਮੇਰੇ ਹੁਣ ਕਿਉਂ ਨਹੀਂ ਉਹ ਕਸ਼ਟ ਤੋੜਦੇ, ਕਿਉਂ ਨਹੀਂ ਮੇਰੇ ਅੰਗ ਸੰਗ ਸਹਾਈ ਹੋ ਕੇ ਮੇਰੀ ਰੱਖਿਆ ਕਰਦੇ, ਮਾਂ ਮੇਰੇ ਕੇਸ ਕਤਲ ਕਰ ਦਿੱਤੇ ਜਾਣਗੇ। ਉਹੀ ਗੱਲਾਂ ਉਹ ਰਿਪੀਟ ਕਰਦੇ ਗਿਆ। ਹੁਣ ਦੇਖੋ ਜੀ ਇੱਥੇ ਗੱਲ ਇਹ ਆ ਵੀ ਉਹ ਸੱਚੇ ਦਿਲੋਂ ਤੋਂ ਗੁਰੂ ਨੂੰ ਯਾਦ ਕਰ ਰਿਹਾ ਸੀ, ਸੱਚੇ ਦਿਲ ਤੋਂ ਗੁਰੂ ਦਸਵੇਂ ਪਾਤਸ਼ਾਹ ਨੂੰ ਬੁਲਾ ਰਿਹਾ ਸੀ। ਤੇ ਹੁਣ ਆਪਾਂ ਵੀ ਪੜ੍ਹਿਆ ਜੀ ਬਾਣੀ ਦੇ ਵਿੱਚ, ਜਦੋਂ ਮਹਾਰਾਜ ਨੂੰ ਆਪਾਂ ਸੱਚੇ ਦਿਲੋਂ ਧਿਆਉਂਦੇ ਹਾਂ ਤਾਂ ਉਹ ਹਮੇਸ਼ਾ ਹਾਜ਼ਰ ਨਾਜ਼ਰ ਹੋ ਕੇ ਸਾਡੀ ਰੱਖਿਆ ਕਰਦੇ ਨੇ। ਤਾਂ ਜੀ ਜਦੋਂ ਨਿਗਾਹ ਜਾਣ ਤੋਂ ਕੁਛ ਘੰਟੇ ਬਾਅਦ ਨਾ ਉਹਨਾਂ ਦੇ ਕਮਰੇ ਦੇ ਵਿੱਚ ਅੱਧੀ ਰਾਤ ਨੂੰ ਜਦੋਂ ਸਾਰੇ ਸ਼ਾਂਤੀ ਸਭ ਪਏ ਹੁੰਦੇ ਨੇ, ਸਭ ਸੁੱਤੇ ਪਏ ਹੁੰਦੇ ਨੇ, ਲੇਕਿਨ ਉਹ ਇਕੱਲਾ ਹੀ ਰੌਲਾ ਪਾ ਰਿਹਾ ਹੁੰਦਾ। ਤੇ ਮਤਲਬ ਕਿ ਉਹ ਡੋ ਮਤਲਬ ਕਿ ਨਾ ਇੱਕ ਔਰਤ ਉਹਨਾਂ ਦੇ ਕਮਰੇ ਦੇ ਵਿੱਚ ਆਉਂਦੀ ਆ, ਆ ਕੇ ਉਹਨਾਂ ਦੇ ਜਿਹੜਾ ਬੇਟਾ ਸੀ ਉਹਦੇ ਸਿਰ 'ਤੇ ਹੱਥ ਰੱਖਦੇ ਆ ਤੇ ਕਹਿੰਦੇ ਨੇ ਕਿ ਤੂੰ ਕਿਉਂ ਪੁੱਤਰ ਇੰਨੀ ਉੱਚੀ ਉੱਚੀ ਚੀਖ ਰਿਹਾ, ਕਿਉਂ ਇੰਨਾ ਰੌਲਾ ਪਾ ਰਿਹਾ, ਕੀ ਹੈ ਤੈਨੂੰ ਦੁੱਖ? ਹੁਣ ਮਹਾਰਾਜ ਤਾਂ ਵੈਸੇ ਜਾਣ ਹੀ ਜਾਣ ਨੇ, ਲੇਕਿਨ ਤੁਹਾਨੂੰ ਪਤਾ ਵੀ ਫਿਰ ਵੀ ਹੈ ਨਾ ਪਰਮਾਤਮਾ ਕਦੇ ਸਹੀ ਅਸਲੀ ਰੂਪ ਦੇ ਵਿੱਚ ਤਾਂ ਗੁਰੂ ਸਾਹਿਬ ਕਦੇ ਹਾਜ਼ਰ ਨਾਜ਼ਰ ਨਹੀਂ ਹੁੰਦੇ, ਕਦੇ ਕਿਸੇ ਰੂਪ 'ਚ ਹਾਜ਼ਰ ਹੁੰਦੇ ਆ, ਕਦੇ ਕਿਸੇ ਰੂਪ 'ਚ, ਹਨਾ, ਕਿਸੇ ਕਿਸੇ ਭੁਲੇਖੇ ਆਉਂਦੇ, ਕਦੇ ਕਿਸੇ ਭੁਲੇਖੇ, ਹਨਾ। ਤਾਂ ਉਹ ਲੜਕੇ ਨੇ ਕਿਹਾ, ਕਹਿੰਦੇ ਵੀ ਇੱਦਾਂ ਕਰਕੇ ਵੀ ਉਹ ਇੱਕ ਮਿੰਟ ਲਈ ਤਾਂ ਸ਼ਾਂਤ ਹੋਇਆ ਪਹਿਲਾਂ, ਸ਼ਾਂਤ ਜਿਹਾ ਹੋ ਕੇ ਫਿਰ ਉਹਨੇ ਦੱਸਿਆ ਸਾਰਾ ਕੁਛ ਵੀ ਮੇਰੇ ਨਾਲ ਇੱਦਾਂ ਹੋਇਆ ਤੇ ਵੀ ਮੇਰੀ ਮਾਂ ਨੇ ਕਿਹਾ ਸੀ ਮੈਂ ਕਦੇ ਕੇਸ ਨਹੀਂ ਕਟਾਣੇ, ਤੇ ਕਹਿੰਦੇ ਦੇਖੋ ਹੁਣ ਮੇਰੇ ਕੇਸ ਕਤਲ ਹੋ ਰਹੇ ਆ। ਕਹਿੰਦੇ ਮੈਂ ਮੇਰੀ ਮਾਂ ਨੂੰ ਪੁੱਛ ਰਿਹਾ, ਮਾਂ ਕਿੱਥੇ ਨੇ ਤੇਰੇ ਦਸਵੇਂ ਪਾਤਸ਼ਾਹ, ਕਿੱਥੇ ਨੇ ਗੁਰੂ ਸਾਹਿਬ, ਹੁਣ ਮੇਰੀ ਰੱਖਿਆ ਕਿਉਂ ਨਹੀਂ ਕਰਦੇ? ਤਾਂ ਉਹ ਮਾਤਾ ਜੀ ਨੇ ਨਾ ਉਹਨਾਂ ਦੇ ਸਿਰ ਥੋੜ੍ਹਾ ਜਿਹਾ ਝੰਜੋੜ ਕੇ ਜੇ ਕਿਹਾ, ਕਹਿੰਦੇ ਇੱਦਾਂ ਨਹੀਂ ਬੋਲੀਦਾ, ਗੁਰੂ ਸਾਹਿਬ ਹਮੇਸ਼ਾ ਅੰਗ ਸੰਗ ਨੇ, ਉਹ ਹਮੇਸ਼ਾ ਸਾਡੀ ਰੱਖਿਆ ਕਰਦੇ ਨੇ, ਤੂੰ ਸ਼ਾਂਤ ਰਹਿ, ਕੀ ਪਤਾ ਸਵੇਰ ਨੂੰ ਤੇਰੀਆਂ ਅੱਖਾਂ ਦੀ ਨਿਗਾਹ ਵਾਪਸ ਆ ਜਾਵੇ, ਕੀ ਪਤਾ ਸਵੇਰ ਨੂੰ ਤੇਰੀ ਬਿਮਾਰੀ ਖਤਮ ਹੋ ਜਾਵੇ। ਤਾਂ ਉਹ ਥੋੜ੍ਹਾ ਜਿਹਾ ਰੁਕ ਜਾਂਦਾ ਕਿਉਂਕਿ ਮਹਾਰਾਜ ਦਾ ਹੱਥ ਉਹਦੇ ਸਿਰ 'ਤੇ ਟਿਕਿਆ ਹੋਇਆ ਸੀ, ਹੈ ਨਾ। ਤਾਂ ਫਿਰ ਉਹ ਪੁੱਛਦਾ, ਕਹਿੰਦਾ ਤੁਸੀਂ ਕੌਣ? ਕਹਿੰਦੇ ਵੀ ਮੈਂ ਇਸ ਹੋਸਪਿਟਲ ਦੇ ਵਿੱਚ ਸਫਾਈ ਦਾ ਕੰਮ ਕਰਦੀ ਹਾਂ। ਤਾਂ ਕਹਿੰਦੇ ਜੀ ਤੁਹਾਡਾ ਨਾਮ? ਕਹਿੰਦੇ ਮੇਰਾ ਨਾਮ ਹੈ ਸੁਰਜੀਤ ਕੌਰ। ਤਾਂ ਚਲੋ ਉਹ ਜਦੋਂ ਸਿਰ 'ਤੇ ਹੱਥ ਰੱਖੀ ਰੱਖਿਆ ਨਾ, ਉਹ ਸ਼ਾਂਤ ਹੋ ਗਿਆ, ਉਹਨੂੰ ਮਤਲਬ ਕਿ ਮਨ ਸ਼ਾਂਤ ਹੋ ਗਿਆ, ਦਿਮਾਗ ਸ਼ਾਂਤ ਹੋ ਗਿਆ। ਉਸ ਤੋਂ ਬਾਅਦ ਉਹ ਲੜਕਾ ਜਿਹੜਾ ਸੌਂ ਗਿਆ। ਤੇ ਚਲੋ ਜਦੋਂ ਸਵੇਰ ਹੋਈ ਜੀ, ਸਵੇਰੇ ਉਹਦੀ ਅੱਖ ਖੁੱਲ੍ਹੀ ਤੇ ਉਹਨੂੰ ਫਿਰ ਉਹੀ ਚੀਜ਼ਾਂ ਯਾਦ ਆ ਗਈਆਂ ਵੀ ਮੇਰੇ ਹੁਣ ਕੇਸ ਕੱਟਣਗੇ, ਮੇਰੀ ਆਪਰੇਸ਼ਨ ਦਾ ਟਾਈਮ, ਹੈ ਨਾ। ਤੇ ਜਾਣੀ ਉਹ ਫਿਰ ਥੋੜ੍ਹਾ ਥੋੜ੍ਹਾ ਬੋਲਣਾ ਉਹਨੇ ਸ਼ੁਰੂ ਕਰਤਾ, ਮਾਂ ਕਿੱਥੇ ਨੇ ਤੇਰੇ ਗੁਰੂ ਪਿਤਾ, ਮੇਰੇ ਹੁਣ ਕੇਸ ਕਤਲ ਕਰ ਦਿੱਤੇ ਜਾਣਗੇ, ਮਾਂ ਮੇਰੇ ਹੁਣ ਕੇਸ ਕੀ ਮਹਾਰਾਜ ਮੇਰੇ ਕੇਸ ਕਤਲ ਹੁੰਦੇ ਦੇਖਣਗੇ। ਯਾਨੀ ਉਹ ਵਾਰ-ਵਾਰ ਉਹੀ ਚੀਜ਼ ਫਿਰ ਉਹਨੇ ਸ਼ੁਰੂ ਕਰਤੀ ਬੋਲਣੀ। ਤੇ ਇਹਨਾਂ ਨੂੰ ਨਰਸ ਦੀ ਐਂਟਰੀ ਹੁੰਦੀ ਹੈ ਜੀ ਕਮਰੇ ਦੇ ਵਿੱਚ, ਨਰਸ ਦੇ ਹੱਥ ਵਿੱਚ ਟਰੇ ਹੁੰਦੀ ਆ ਤੇ ਟਰੇ ਦੇ ਵਿੱਚ ਕੈਂਚੀ ਵਗੈਰਾ ਰੱਖੀ ਹੁੰਦੀ ਆ ਵਾਲ ਕੱਟਣ ਲਈ। ਤੇ ਨਰਸ ਆ ਕੇ ਕਹਿੰਦੀ ਆ, ਹਾਂਜੀ ਲਓ ਜੀ ਹੁਣ ਤੁਹਾਡੇ ਵਾਲ ਕੱਟਣੇ ਨੇ ਕਿਉਂਕਿ ਤੁਹਾਡੇ ਆਪਰੇਸ਼ਨ ਦਾ ਹੁਣ ਜਿਹੜਾ ਟਾਈਮ ਹੋਣ ਵਾਲਾ, ਤੁਹਾਡੀ ਤਿਆਰੀ ਕਰਨੀ ਆ। ਤੇ ਜਦੋਂ ਨਰਸ ਨਾ ਨੇੜੇ ਹੁੰਦੀ ਆ ਤਾਂ ਇੱਕਦਮ ਅਚਾਨਕ ਉਹਨਾਂ ਦੇ ਅੱਖਾਂ ਦੀ ਨਿਗਾਹ ਵਾਪਸ ਆ ਜਾਂਦੀ ਆ। ਤਾਂ ਜਦੋਂ ਮਤਲਬ ਕਿ ਨੇੜੇ ਲੈ ਕੇ ਹੁੰਦੀ ਉੱਧਰੋਂ ਟਰੇ ਕਿ ਮੈਂ ਵਾਲ ਕੱਟ ਕਰਾਂ, ਕੈਂਚੀ ਚੱਕਣ ਲੱਗਦੀ ਆ, ਤਾਂ ਉਹ ਲੜਕਾ ਜਿਹੜਾ ਹੱਥ ਮਾਰਦਾ ਟਰੇ ਦੇ ਵਿੱਚ ਜ਼ੋਰ ਦੀ, ਕਹਿੰਦਾ ਮੈਨੂੰ ਤਾਂ ਦਿਖਣਾ ਸ਼ੁਰੂ ਹੋ ਗਿਆ, ਮੈਂ ਠੀਕ ਆ, ਮੇਰਾ ਦਰਦ ਵੀ ਟਿਕ ਗਿਆ, ਮੈਂ ਠੀਕ ਆ, ਮੈਨੂੰ ਕੁਛ ਨਹੀਂ ਹੋਇਆ ਤੇ ਮੈਂ ਵੀ ਉਹਦੇ ਕੇਸ ਨਹੀਂ ਕਟਾਉਣੇ, ਮੈਂ ਆਪਰੇਸ਼ਨ ਨਹੀਂ ਕਰਾਉਣਾ। ਤਾਂ ਉਹ ਨਰਸ ਨੂੰ ਸੋਚਿਆ ਵੀ ਇਹ ਡਰ ਗਏ ਨੇ, ਵੀ ਡਰ ਦੇ ਮਾਰੇ ਇੱਦਾਂ ਕਹਿ ਰਹੇ ਨੇ, ਹੈ ਨਾ, ਕਿਉਂਕਿ ਦੇਖੋ ਸਿਰ ਦਾ ਆਪਰੇਸ਼ਨ ਕਿਹੜਾ ਕਰਾਉਣਾ ਜੀ ਸੌਖਾ ਹੈ। ਤਾਂ ਡਾਕਟਰ ਨਰਸ ਨੇ ਡਾਕਟਰ ਨੂੰ ਬੁਲਾ ਲਿਆ। ਡਾਕਟਰ ਨੇ ਆ ਕੇ ਜਦੋਂ ਪੁੱਛਿਆ ਤਾਂ ਉਹਨਾਂ ਨੇ ਉਹੀ ਗੱਲ ਡਾਕਟਰ ਨੂੰ ਕਹੀ, ਮੈਨੂੰ ਦਿਖ ਰਿਹਾ, ਮੈਨੂੰ ਦਿਖਣਾ ਵਾਪਸ ਸ਼ੁਰੂ ਹੋ ਗਿਆ ਤੇ ਮੈਂ ਮਤਲਬ ਕਿ ਮੇਰੇ ਹੁਣ ਕੋਈ ਦਰਦ ਨਹੀਂ ਹੈ, ਮੈਨੂੰ ਕੋਈ ਤਕਲੀਫ ਨਹੀਂ ਹੈ, ਮੈਂ ਬਿਲਕੁਲ ਠੀਕ ਹਾਂ ਤੇ ਮੈਂ ਆਪਰੇਸ਼ਨ ਨਹੀਂ ਕਰਾਉਣਾ, ਮੈਂ ਕੇਸ ਨਹੀਂ ਕਟਾਉਣੇ। ਤਾਂ ਉਹ ਡਾਕਟਰ ਜਿਹੜੇ ਆ ਉਹ ਪੁੱਛਦੇ ਨੇ, ਕਹਿੰਦੇ ਵੀ ਤੁਸੀਂ ਦੱਸੋ ਵੀ ਆਹ ਜਿਹੜਾ ਹੈਗਾ ਕੀ ਰੰਗ ਦੇ ਤੁਹਾਡੇ ਕੱਪੜੇ ਪਾਏ ਨੇ, ਜਾਂ ਇੱਧਰ ਇਹਨਾਂ ਦੇ ਕਿਹੜੇ ਰੰਗ ਦੇ ਕੱਪੜੇ ਪਾਏ ਨੇ, ਜਾਂ ਮੇਰੇ ਰੰਗ ਕਿਹੜੇ ਰੰਗ ਦੇ ਕੱਪੜੇ ਪਾਏ ਨੇ ਆ। ਜਦੋਂ ਸਾਰਾ ਕੁਝ ਦੱਸ ਦਿੰਦਾ ਜੀ ਕਮਰੇ ਦੇ ਵਿੱਚ ਆਹ ਸਮਾਨ ਪਿਆ, ਤਾਂ ਡਾਕਟਰ ਨੂੰ ਯਕੀਨ ਹੋ ਜਾਂਦਾ ਵੀ ਇਹਨੂੰ ਦਿਖਣਾ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਜੀ ਜਿਹੜਾ ਫਿਰ ਉਹ ਸੋਚਦੇ ਨੇ ਵੀ ਜਦੋਂ ਕਹਿੰਦਾ ਆਪਰੇਸ਼ਨ ਨਹੀਂ ਕਰਾਉਣਾ, ਮੈਂ ਠੀਕ ਹਾਂ, ਮੇਰੇ ਦਰਦ ਵੀ ਨਹੀਂ ਹੋ ਰਿਹਾ, ਤਾਂ ਡਾਕਟਰ ਨੂੰ ਇਹ ਲੱਗਦਾ ਵੀ ਸ਼ਾਇਦ ਵੀ ਐਵੇਂ ਡਰ ਦੇ ਮਾਰੇ ਨਾ ਕਹਿੰਦਾ ਹੋਵੇ। ਤਾਂ ਡਾਕਟਰ ਕੀ ਕਰਦੇ ਨੇ, ਕਹਿੰਦੇ ਚਲੋ ਤੇਰੀ ਤਸੱਲੀ ਲਈ ਆਪਾਂ ਟੈਸਟ ਕਰਾ ਲੈਂਦੇ ਹਾਂ, ਅਗਰ ਤੂੰ ਠੀਕ ਹੋਏਗਾ ਤਾਂ ਆਪਾਂ ਰਹਿਣ ਦੇਵਾਂਗੇ। ਕਿਉਂਕਿ ਜਦੋਂ ਮੈਂਟਲ ਆਪਣੀ ਕੰਡੀਸ਼ਨ ਸਟ੍ਰੈਸ ਜ਼ਿਆਦਾ ਹੁੰਦਾ ਨਾ, ਤਾਂ ਡਾਕਟਰ ਬੜੇ ਪਿਆਰ ਨਾਲ ਹੈਂਡਲ ਕਰਦੇ ਨੇ। ਤਾਂ ਫਿਰ ਉਸ ਤੋਂ ਬਾਅਦ ਜੀ ਚਲੋ ਉਹਦੇ ਟੈਸਟ ਵਗੈਰਾ ਕੀਤੇ ਗਏ ਤੇ ਡਾਕਟਰ ਹੈਰਾਨ, ਡਾਕਟਰ ਰਿਪੋਰਟ ਖੁਦ ਲੈ ਕੇ ਜੀ ਉਹਨਾਂ ਦੇ ਜਦੋਂ ਕਮਰੇ ਦੇ ਵਿੱਚ ਆਏ, ਕਹਿੰਦੇ ਵੀ ਇਹ ਕਿੱਦਾਂ ਹੋ ਸਕਦਾ, ਜਦੋਂ ਆਪਾਂ ਦੋ ਤਿੰਨ ਦਿਨ ਪਹਿਲਾਂ ਟੈਸਟ ਕੀਤੇ ਤੁਹਾਡੇ ਵੀ ਕਲੌਟ ਸੀਗੇ ਤੇ ਹੁਣ ਉਹ ਗੰਢਾਂ ਬਿਲਕੁਲ ਖਤਮ ਨੇ, ਤੁਹਾਡੇ ਵੀ ਕੋਈ ਹੈ ਹੀ ਨਹੀਂ, ਕੋਈ ਪ੍ਰੋਬਲਮ ਨਹੀਂ ਆਈ ਟੈਸਟ ਦੇ ਵਿੱਚ। ਕਹਿੰਦੇ ਕਿੱਦਾਂ ਹੋ ਸਕਦਾ? ਤਾਂ ਉਹਦੇ ਕੋਲ ਬੈਠ ਜਾਂਦੇ ਨੇ ਡਾਕਟਰ, ਕਹਿੰਦੇ ਤੂੰ ਦੱਸ ਵੀ ਕੀ ਗੱਲ ਹੋਈ, ਕੀ ਤੂੰ ਕੁਛ ਖਾਧਾ ਜਾਂ ਕੀ ਤੂੰ ਕੀਤਾ? ਤਾਂ ਫਿਰ ਉਹ ਕਹਿੰਦੇ ਵੀ ਕੁਛ ਨਹੀਂ, ਵੀ ਮੈਂ ਤਾਂ ਫਿਰ ਉਹ ਸਾਰੀ ਸਟੋਰੀ ਦੱਸੀ ਉਹਨੇ। ਕਹਿੰਦਾ ਵੀ ਮੈਂ ਤਾਂ ਇਹੀ ਚੀਜ਼ ਬੋਲ ਰਿਹਾ ਸੀ ਵਾਰ-ਵਾਰ ਵੀ ਮਾਤਾ ਤੇਰੇ ਗੁਰੂ ਕਿੱਥੇ ਨੇ, ਮੇਰੇ ਕੇਸ ਕਤਲ ਹੋਣਗੇ, ਵੀ ਹੁਣ ਗੁਰੂ ਪਾਤਸ਼ਾਹ ਦੇਖਣਗੇ, ਹੁਣ ਮੇਰੇ ਕਸ ਵੀ ਮੇਰੇ ਅੰਗ ਸੰਗ ਸਹਾਈ ਹੋ ਕੇ ਮੇਰੀ ਰੱਖਿਆ ਨਹੀਂ ਕਰਨਗੇ। ਕਹਿੰਦੇ ਫਿਰ ਅਚਾਨਕ ਨਾ ਇੱਕ ਇੱਥੇ ਕੋਈ ਔਰਤ ਆਈ ਸੀਗੀ ਤੇ ਉਹਨਾਂ ਨੇ ਕਿਹਾ ਵੀ ਇੱਦਾਂ ਕਰਕੇ ਵੀ ਤੂੰ ਟੈਨਸ਼ਨ ਨਾ ਲੈ, ਤੂੰ ਫਿਕਰ ਨਾ ਕਰ, ਤੂੰ ਇੱਦਾਂ ਨਾ ਬੋਲ, ਤੇਰੇ ਗੁਰੂ ਸਾਹਿਬ ਅੰਗ ਸੰਗ ਹੀ ਨੇ, ਤਾਂ ਹੋ ਸਕਦਾ ਤੇਰੀ ਸਵੇਰ ਨੂੰ ਅੱਖਾਂ ਠੀਕ ਹੋਣ, ਹੋ ਸਕਦਾ ਤੇਰੀ ਸਵੇਰ ਨੂੰ ਜਿਹੜਾ ਬਿਮਾਰੀ ਠੀਕ ਹੋ ਜਾਵੇ। ਤਾਂ ਡਾਕਟਰ ਹੈਰਾਨ, ਕਿਤੇ ਨਾ ਕਿਤੇ ਉਹਨਾਂ ਨੂੰ ਵੀ ਜਿਹੜਾ ਚਮਤਕਾਰ ਆਪਾਂ ਸੁਣਦੇ ਹੁੰਦੇ ਹਾਂ ਵੀ ਉਹਨਾਂ ਨੂੰ ਮਹਿਸੂਸ ਹੋਈ ਚੀਜ਼ ਹੈ ਨਾ। ਤੇ ਚਲੋ ਉਸ ਤੋਂ ਬਾਅਦ ਜੀ ਫਿਰ ਉਹ ਕਹਿੰਦੇ ਵੀ ਹੁਣ ਕੋਈ ਬਿਮਾਰੀ ਨਹੀਂ ਹੈ, ਕੋਈ ਰਿਪੋਰਟਸ ਦੇ ਵਿੱਚ ਆਇਆ ਨਹੀਂ ਹੈ, ਠੀਕ ਨਹੀਂ, ਤਾਂ ਤੁਸੀਂ ਇਹਨਾਂ ਨੂੰ ਘਰ ਲਿਜਾ ਸਕਦੇ ਹੋ। ਚਲੋ ਜੀ ਉਹਨਾਂ ਦੇ ਡਿਸਚਾਰਜ ਜਿਹੜੇ ਪੇਪਰ ਵਗੈਰਾ ਤਿਆਰ ਹੋ ਗਏ ਤੇ ਜਿਹੜੇ ਉਹ ਪਿਤਾ ਨੇ ਤੇ ਉਹ ਡਾਕਟਰ ਦੇ ਕੋਲ ਆਏ, ਕਹਿੰਦੇ ਡਾਕਟਰ ਸਾਹਿਬ ਵੀ ਮੈਂ ਹੁਣ ਕਿੰਨੇ ਪੈਸੇ ਵੀ ਤੁਹਾਨੂੰ ਦੇਣੇ ਨੇ ਵੀ ਹੈ ਨਾ ਮੇਰੇ ਬੇਟੇ ਦਾ, ਕਿਉਂਕਿ ਇੱਥੇ ਐਡਮਿਟ ਰਿਹਾ, ਦਵਾਈ ਵਗੈਰਾ ਚੱਲੀ। ਤਾਂ ਡਾਕਟਰ ਨੇ ਖੁਦ ਮਤਲਬ ਹੱਥ ਜੋੜ ਕੇ ਕਿਹਾ, ਕਹਿੰਦੇ ਮੈਨੂੰ ਤੁਹਾਡੇ ਤੋਂ ਪੈਸੇ ਨਹੀਂ ਚਾਹੀਦੇ, ਕਹਿੰਦੇ ਜਿਨ੍ਹਾਂ ਦੇ ਕਰਕੇ ਗੁਰੂ ਸਾਹਿਬ ਨੇ ਆਪ ਆਪਣੇ ਚਰਨ ਹੌਸਪੀਟਲ ਦੇ ਵਿੱਚ ਪਾਏ ਆ, ਤਾਂ ਇਸ ਹੌਸਪੀਟਲ ਦਾ ਰੰਗ ਭਾਗ ਲੱਗ ਗਏ ਨੇ। ਕਹਿੰਦੇ ਉਸ ਚੀਜ਼ ਦੀ ਕੋਈ ਕੀਮਤ ਨਹੀਂ ਆ, ਤੁਸੀਂ ਆਏ ਤਾਂ ਉਹਨਾਂ ਦੇ ਚਰਨ ਇੱਥੇ ਪਾਏ, ਮੈਨੂੰ ਤੁਹਾਡੇ ਤੋਂ ਕਹਿੰਦੇ ਕੋਈ ਪੈਸਾ ਨਹੀਂ ਚਾਹੀਦਾ। ਤਾਂ ਜੀ ਚਲੋ ਉਹਦਾ ਪਿਤਾ ਵਾਪਸ ਕਮਰੇ ਦੇ ਵਿੱਚ ਆਉਂਦਾ, ਆਪਣੇ ਬੇਟੇ ਨੂੰ ਲੈਂਦਾ, ਨਾਲ ਕੱਪੜੇ ਲੀੜੇ ਚੱਕਦਾ ਤੇ ਉਹ ਲੈ ਕੇ ਵਾਪਸ ਆ ਰਿਹਾ ਹੁੰਦਾ ਨਾ, ਨੀਚੇ ਉਤਰਿਆ ਪੌੜੀਆਂ ਤੋਂ ਬਾਹਰ ਜਾਣ ਦੀ ਤਿਆਰੀ ਕਰਦਾ, ਤਾਂ ਉਹ ਲੜਕੇ ਦੇ ਯਾਦ ਆਉਂਦਾ, ਕਹਿੰਦਾ ਬਾਬੀ ਬਾਪੂ ਜੀ ਮੈਂ ਉਹਨਾਂ ਨੂੰ ਮਿਲਣਾ ਹੈ ਸੁਰਜੀਤ ਕੌਰ ਨੂੰ, ਜਿਨ੍ਹਾਂ ਨੇ ਮੈਨੂੰ ਰਾਤ ਹੌਸਲਾ ਦਿੱਤਾ ਸੀ, ਜਿਨ੍ਹਾਂ ਨੇ ਹੈ ਨਾ ਮੈਨੂੰ ਸਮਝਾਇਆ ਸੀ। ਤਾਂ ਉਹ ਰਿਸੈਪਸ਼ਨ 'ਤੇ ਆ ਜਾਂਦੇ ਨੇ ਜੀ, ਉਹ ਪੁੱਛਦੇ ਨੇ ਵੀ ਤੁਹਾਡੇ ਨਾ ਇੱਥੇ ਸਫਾਈ ਕਰਨ ਵਾਲਾ ਕੋਈ ਇੱਕ ਵੀ ਕਰਮਚਾਰੀਆਂ ਦੇ ਵਿੱਚ ਇੱਕ ਔਰਤ ਹੈ ਤੇ ਸੁਰਜੀਤ ਕੌਰ, ਤੇ ਕਹਿੰਦੇ ਵੀ ਉਹਨਾਂ ਨੂੰ ਅਸੀਂ ਮਿਲਣਾ। ਤੇ ਉਹ ਜਦੋਂ ਰਿਸੈਪਸ਼ਨ ਵਾਲੇ ਨੇ ਸਾਰਾ ਪਤਾ ਕੀਤਾ, ਤਾਂ ਜਦੋਂ ਜਿਹੜਾ ਸਫਾਈ ਮਹਿਕਮਾ ਹੁੰਦਾ ਨਾ ਅਲੱਗ ਹੁੰਦਾ ਜੀ, ਉਹਦੇ ਵਿੱਚ ਉਹਦਾ ਹੈੱਡ ਅੱਡ ਹੁੰਦਾ, ਉਹਨੂੰ ਬੁਲਾਇਆ ਗਿਆ। ਤਾਂ ਉਹ ਕਹਿੰਦੇ ਵੀ ਇੱਥੇ ਤਾਂ ਕੋਈ ਪਹਿਲੀ ਗੱਲ ਤਾਂ ਕੋਈ ਔਰਤ ਹੀ ਨਹੀਂ ਹੈ ਜਿਹੜੀ ਸਫਾਈ ਕਰਦੀ ਹੈ, ਤੇ ਸੁਰਜੀਤ ਕੌਰ ਨਾਮ ਦੀ ਤਾਂ ਬਿਲਕੁਲ ਵੀ ਨਹੀਂ ਹੈ। ਕਹਿੰਦੇ ਸਾਨੂੰ ਕੋਈ ਗਲਤਫਹਿਮੀ ਹੋਈ ਆ। ਤਾਂ ਉਸ ਟਾਈਮ ਜੀ ਜਿਹੜਾ ਉਹ ਲੜਕਾ ਸੀ ਨਾ, ਉਹ ਹੱਥ ਜੋੜ ਕੇ ਉਹ ਬਹੁਤ ਰੋਇਆ ਜੀ, ਬਹੁਤ ਜ਼ਿਆਦਾ ਰੋਇਆ। ਤੇ ਉਹ ਕਹਿੰਦਾ ਕਿ ਉਹਨੂੰ ਸਮਝ ਆ ਗਿਆ ਵੀ ਮੈਂ ਜਿਨ੍ਹਾਂ ਨੂੰ ਇੰਨੇ ਦਿਨਾਂ ਤੋਂ ਕੋਸ ਰਿਹਾ ਸੀ, ਮੈਂ ਆਪਣੀ ਮਾਂ ਨੂੰ ਕਹਿ ਰਿਹਾ ਸੀ ਵੀ ਤੇਰੇ ਦਸਵੇਂ ਪਾਤਸ਼ਾਹ ਕਿੱਥੇ ਨੇ, ਹੈ ਨਾ, ਮਾਂ ਤੇਰੇ ਗੁਰੂ ਕਿੱਥੇ ਨੇ। ਤੇ ਕਹਿੰਦਾ ਵੀ ਮੈਂ ਕਿੰਨਾ ਵੱਡਾ ਬੇਭਾਗਾ, ਮੇਰੇ ਸਾਹਮਣੇ ਮੇਰੇ ਪਾਤਸ਼ਾਹ ਹਾਜ਼ਰ ਸੀ, ਮੇਰੇ ਗੁਰੂ ਪਿਤਾ ਮੇਰੇ ਹਾਜ਼ਰ ਸੀ, ਤੇ ਵੀ ਮੈਂ ਉਹਨਾਂ ਨੂੰ ਪਹਿਚਾਣ ਹੀ ਨਾ ਪਾਇਆ।
ਤੇ ਦੇਖੋ ਜੀ, ਉਹ ਬਹੁਤ ਰੋਇਆ, ਉਹਦਾ ਪਿਓ ਵੀ ਬਹੁਤ ਰੋਇਆ। ਤੇ ਉਹ ਤੋਂ ਬਾਅਦ ਉਹ ਵਾਪਸ ਜਦੋਂ ਘਰ ਜਾ ਰਹੇ ਸੀ, ਜਾਣ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਉਹਨਾਂ ਨੇ ਮੱਥਾ ਟੇਕਿਆ, ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ। ਤੇ ਚਲੋ ਜੀ, ਉਸ ਤੋਂ ਬਾਅਦ ਉਹ ਰੰਗੇ ਭਾਗੇ ਨੇ ਆਪਦੇ ਘਰ 'ਚ ਵਸਣਾ ਸ਼ੁਰੂ ਕੀਤਾ, ਹੈ ਨਾ। ਤੇ ਦੇਖੋ ਜੀ, ਇਹ ਸਟੋਰੀ ਤੁਹਾਨੂੰ ਸ਼ੇਅਰ ਕਰਨ ਦਾ ਕਾਰਨ ਇਹ ਸੀ ਵੀ ਜਿੱਥੇ ਆਪਣਾ ਮਨ ਡੋਲ ਜਾਂਦਾ ਨਾ, ਕਈ ਵਾਰੀ ਆਪਾਂ ਸੋਚਦੇ ਹਾਂ ਵੀ ਨਹੀਂ ਇੱਦਾਂ ਨਹੀਂ ਹੋ ਰਿਹਾ ਜਾਂ ਇੱਦਾਂ ਹੋਊਗਾ ਕਿ ਨਹੀਂ। ਬਸ ਲੋੜ ਹੈ ਜੀ ਵਿਸ਼ਵਾਸ ਦੀ। ਵਿਸ਼ਵਾਸ ਕਰੋ, ਪਾਠ ਕਰੋ, ਅਟਲ ਰੱਖੋ। ਜੇ ਤੁਹਾਡਾ ਮਨ ਕਦੇ ਡੋਲਣ ਵੀ ਲੱਗਦਾ ਤਾਂ ਦਸ ਤੋਂ ਪੰਦਰਾਂ ਮਿੰਟ ਗੁਰੂ ਸਾਹਿਬ ਦਾ ਨਾਮ ਜਪ ਲਓ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰ ਲਓ ਤੇ ਤੁਸੀਂ ਦੇਖੋਗੇ ਜੀ ਆਪਣੇ ਆਪ ਜਿਹੜਾ ਹੈਗਾ ਤੁਹਾਡਾ ਵਿਸ਼ਵਾਸ ਵੀ ਬਣਨਾ ਸ਼ੁਰੂ ਹੋ ਜੂ। ਅਗਰ ਕਦੇ ਨਾ ਤੁਸੀਂ ਇੱਕ ਚੀਜ਼ ਅਜਮਾ ਕੇ ਦੇਖ ਲਿਓ, ਕਦੇ ਤੁਹਾਡਾ ਮਨ ਅਸ਼ਾਂਤ ਹੈ ਨਾ, ਤੁਹਾਨੂੰ ਘਬਰਾਹਟ ਹੋ ਰਹੀ ਹੈ, ਟੈਨਸ਼ਨ ਹੋ ਰਹੀ ਹੈ, ਪੰਦਰਾਂ ਮਿੰਟ ਸ਼ਾਂਤ ਬਹਿ ਕੇ ਵਾਹਿਗੁਰੂ ਦਾ ਸਿਮਰਨ ਕਰ ਲਿਓ ਤੇ ਤੁਸੀਂ ਪੰਦਰਾਂ ਮਿੰਟ ਬਾਅਦ ਤੁਹਾਨੂੰ ਤੁਹਾਡਾ ਸਰੀਰ ਜਿਹੜਾ ਠੰਡਾ ਠੰਡਾ ਲੱਗੂ, ਤੁਹਾਨੂੰ ਹਲਕਾ ਮਹਿਸੂਸ ਹੋਊ। ਕਿ ਇਹ ਚੀਜ਼ ਮੈਂ ਖੁਦ ਕਰਦੀ ਹਾਂ ਜੀ। ਮੈਂ ਖੁਦ ਜੋ ਕਈ ਵਾਰੀ ਮੈਨੂੰ ਕੋਈ ਜ਼ਿਆਦਾ ਟੈਨਸ਼ਨ ਜਿਹੀ ਹੋ ਜਾਏ ਜਾਂ ਹਨਾ ਕਈ ਵਾਰੀ ਦਿਮਾਗ 'ਤੇ ਗੱਲ ਆ ਜੇ, ਤਾਂ ਮੈਂ ਦਸ ਤੋਂ ਪੰਦਰਾਂ ਮਿੰਟ ਜਦੋਂ ਬਹਿ ਕੇ ਅੱਖਾਂ ਬੰਦ ਕਰਕੇ ਚੌਂਕੜਾ ਲਗਾ ਕੇ ਬੜੇ ਆਰਾਮ ਨਾਲ ਤੁਸੀਂ ਵਾਹਿਗੁਰੂ ਦਾ ਸਿਮਰਨ ਕਰਨਾ ਹੈ। ਤੇ ਜਦੋਂ ਤੁਸੀਂ ਵਾਹਿਗੁਰੂ ਦਾ ਸਿਮਰਨ ਕਰ ਰਹੇ ਹੋਵੋਗੇ ਨਾ, ਤਾਂ ਤੁਸੀਂ ਦੇਖੋਗੇ ਤੁਹਾਡਾ ਹੌਲੀ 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 ਤੁਹਾਡਾ ਸਰੀਰ ਜਿਹੜਾ ਉਹ ਠੰਡਾ ਕੁ ਮਹਿਸੂਸ ਹੋਏਗੀ, ਤੁਸੀਂ ਸ਼ਾਂਤ ਹੁੰਦੇ ਜਾਓਗੇ। ਜਦੋਂ ਪੰਦਰਾਂ ਮਿੰਟ ਬਾਅਦ ਤੁਸੀਂ ਆਪਣੀ ਅੱਖਾਂ ਖੋਲ੍ਹੋਗੇ, ਤੁਹਾਨੂੰ ਬਹੁਤ ਰਿਲੈਕਸ ਫੀਲ ਕਰੂਗਾ। ਕਿਉਂਕਿ ਉਹ ਚੀਜ਼ਾਂ, ਇਹ ਉਹ ਚੀਜ਼ਾਂ ਜਿਹੜੀਆਂ ਮੈਂ ਖੁਦ ਕਰਦੀ ਹਾਂ ਜੀ, ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਅਗਰ ਹੋ ਸਕਦਾ, ਕਿਉਂਕਿ ਜਦੋਂ ਆਪਾਂ ਨੂੰ ਕੋਈ ਕਹਿੰਦੇ ਹੁੰਦੇ ਨਾ ਅੱਸੀ ਪਰਸੈਂਟ ਜਿਹੜੇ ਆਪਣੇ ਬੱਚੇ ਵੀ ਆ ਜਿਹੜੀ ਅੱਸੀ ਪਰਸੈਂਟ ਉਹ ਦੇਖਣਾ ਸਿੱਖਦੇ ਆ, ਵੀਹ ਪਰਸੈਂਟ ਸੁਣਨਾ। ਹੋ ਸਕਦਾ ਤੁਹਾਡੇ ਵਿੱਚੋਂ ਕਿਸੇ ਕੋਈ ਇੱਕ ਵੀ ਇਸ ਚੀਜ਼ ਨੂੰ ਫੋਲੋ ਕਰ ਲਵੇ ਤਾਂ ਮੇਰੇ ਮਹਾਰਾਜ ਦੀ ਮੇਰੇ 'ਤੇ ਕਿਰਪਾ ਹੋ, ਪਰਮਾਤਮਾ ਦਾ ਧੰਨਵਾਦ ਹੋ ਕਿ ਵਾਹਿਗੁਰੂ ਮੈਨੂੰ ਮਤਲਬ ਕਿ ਉਹਨਾਂ ਨੇ ਸਾਨੂੰ ਜ਼ਰੀਆ ਬਣਾਇਆ ਹੈ ਨਾ ਕਿ ਮੈਂ ਤੁਹਾਡੇ ਨਾਲ ਇਹ ਚੀਜ਼ਾਂ ਸ਼ੇਅਰ ਕਰਾਂ, ਤਾਂ ਮੈਂ ਉਹਦਾ ਵੀ ਹਮੇਸ਼ਾ ਸ਼ੁਕਰਾਨਾ ਕਰਦੀ ਹਾਂ। ਪਰਮਾਤਮਾ ਤੁਹਾਨੂੰ ਵੀ ਇਹੀ ਬੇਨਤੀ ਕਰਦੀ ਹਾਂ ਕਿ ਪਰਮਾਤਮਾ ਦੇ ਚਰਨੀ ਲੱਗੋ, ਬਾਣੀ ਜਪੋ, ਗੁਰੂ ਸਾਹਿਬ ਦਾ ਸਿਮਰਨ ਕਰੋ। ਤੇ ਬਸ ਜੀ ਇਹੀ ਸੀ ਅੱਜ ਜਿਹੜੀ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਬਾਕੀ ਹੋਰ ਵੀ ਇੱਦਾਂ ਦੀ ਬਹੁਤ ਸਾਰੀਆਂ ਵੀਡੀਓਜ਼ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ gurbani ਦੇ ਵਿੱਚ ਆਪਾਂ ਕਿਸ ਸੰਬੰਧਿਤ ਨਾਲ ਤੁਹਾਨੂੰ ਵੀਡੀਓ ਲੈ ਕੇ ਆਈਏ, ਕੋਈ ਪਾਠ ਦੀ ਵੀਡੀਓ ਲੈ ਕੇ ਆਈਏ ਜਾਂ ਕੋਈ ਸੱਚੀ ਘਟਨਾ ਦੀ ਵੀਡੀਓ ਲੈ ਕੇ, ਆਪਾਂ ਉੱਦਾਂ ਦੀ ਵੀਡੀਓਜ਼ ਲੈ ਕੇ ਆਵਾਂਗੇ। ਤੇ ਚਲੋ ਜੀ, ਹੁਣ ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਕਰਦੇ ਹਾਂ ਜੀ ਵੀਡੀਓ the and, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।